ਕੁੱਚੇ ਦੇਖੋ ਇਹ ਡਰਗ ਪਤਾ ਕੀ ਹੈ ਇਹ ਇਕੱਲਾ ਤੁਹਾਡਾ ਜੀਵਨ ਨਹੀਂ ਖਰਾਬ ਕਰਦਾ ਜਿਹੜੇ ਤੁਸੀਂ ਲੱਗੇ ਹੋਏ ਜੋ ਤੁਹਾਡੀਆਂ نسلਾਂ ਦੇ ਤੇ ਪ੍ਰਭਾਵ ਪਾਊਗਾ ਤੁਹਾਡੇ ਕੋਖਾਂ ਮਾਵਾਂ ਦੀਆਂ ਕੋਖਾਂ ਚ ਮਰਦ ਸੂਰਮੇ ਨਹੀਂ ਪੈਦਾ ਹੋਣਗੇ ਸੋ ਜਿਹੜੇ ਨੌਜਵਾਨਾਂ ਨੂੰ ਇਹ ਹਾਲਾਤ ਲੱਗੀ ਆਦਤ ਪੈ ਗਈ ਹੈ ਆਦਤ ਦਵਾਈਆਂ ਦੁਵਾਈਆਂ ਨਾਲ ਘੱਟ ਛੁੱਟਦੀ ਹੁੰਦੀ ਹੈ ਮਹਾਰਾਜ ਦੇ ਲਾਲ ਲੱਕੇ ਛੁੱਟ ਜਾਂਦੀ ਹੈ ਸੋ ਅਸੀਂ ਸਦਾ ਦਿੰਦੇ ਹਾਂ ਸਭ ਨੌਜਵਾਨਾਂ ਨੂੰ ਪੰਜਾਬ ਚੋਂ ਵੀ ਤੁਸੀਂ ਪਹੁੰਚੋ ਕੋ ਮੜਾ ਚੰਗਾ ਜਗਾ ਬਣਾ ਲਾਂਗੇ ਉਹ ਕੋਈ ਨਹੀਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉੱਥੇ ਸੇਵਾ ਦਾ ਪਹਿਰਾ ਲੱਗੂਗਾ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬਾਣੀ ਪੜ੍ਹਨੀ ਆ ਨਾਮ ਜਪਣਾ ਸਿਮਰਨ ਕਰਨਾ ਸ਼ਸਤਰ ਵਿਦਿਆ ਲੈਣੀ ਆ ਤਿਆਰ ਪਰ ਤਿਆਰ ਹੋ ਕੇ ਖੰਡੇ ਪਾਟੀ ਦੀ ਪੌਲ ਛਕਣੀ ਆ ਜਦੋਂ ਪੌਲ ਮਰਿਆਂ ਨੂੰ ਜਿਹਾ ਕਰ ਸਕਦੀ ਤੁਹਾਡਾ ਨਸ਼ਾ ਵੀ ਛਡਾ ਸਕਦੀ ਹੈ ਜਿਹੜਾ ਨਸ਼ਾ ਹੈ ਇਹ ਹਕੂਮਤ ਗੋਲੀ ਚਲਾਉਣ ਨਾਲੋਂ ਸੌਖਾ ਲੱਗਦਾ ਇਹਨਾਂ ਨੂੰ ਜਦੋਂ ਤੁਹਾਡਾ ਸੋਸ਼ਲ ਜਦੋਂ ਤੁਹਾਡਾ ਸਰੀਰਕ ਜੈਨੋਸਾਈਡ ਹੋ ਜਾਂਦਾ ਮਾਨਸਿਕ ਤੌਰ ਤੇ ਤੁਸੀਂ ਗੁਲਾਮ ਹੋ ਜਾਂਦੇ ਆ ਤੇ ਸਰਕਾਰਾਂ ਨੂੰ ਜਿਆਦਾ ਕੋਈ ਤੁਹਾਡੇ ਵਾਸਤੇ ਪ੍ਰੋਪੋਗੈਂਡਾ ਨਹੀਂ ਕਰਨਾ ਚਾਹੀਦਾਉਂਦੇ ਉਹ ਗਲੀ ਗਲੀ ਚ ਨਸ਼ਾ ਵਾ ਪਹਿਲਾਂ ਤਾਂ 84 ਵੇਲੇ ੱਟਕੇ ਨਾਲ ਮਾਰੇ ਸੀਗੇ ਫੇਰ 84 ਖਤਮ ਹੋਈ ਤਾਂ ਹੁਣ ਉਹਨਾਂ ਨੇ ਕੁਝ ਇਦਾਂ ਇੰਟਰੋਡਿਊਸ ਕਰਤਾ ਪੰਜਾਬ 'ਚ ਕਿ ਨੌਜਵਾਨ ਜਿਹੜੀ ਪੀੜ੍ਹੀ ਆ ਉਹਦੇ ਖੁਸ਼ੀ ਨਾਲ ਮਾਰ ਰਹੀ ਆ ਕੋਈ ੱਟਕਾ ਨਹੀਂਗਾ ਕੋਈ ਬੰਦਸ਼ ਨਹੀਂ ਗਈ ਖੁਸ਼ੀ ਨਾਲ ਮਾਰ ਰਹੀਆਂ ਨਾਲੇ ਆਪ ਦਾ ਮਾਰ ਰਹੀ ਆ ਆਪ ਦੇ ਮਾ ਪਿਓ ਨੂੰ ਵੀ ਮਾਰ ਰਹੀ ਆ ਇਹ ਚੀਜ਼ ਆ ਕਿ ਹਰ ਗਲੀ ਹਰ ਘਰ ਨਸ਼ਾ ਵਾਹਣ ਕੋਈ ਘਰ ਹੋਊਗਾ ਜਿਹਦੇ ਘਰੇ ਨਸ਼ਾ ਨਹੀਂ ਹੋਊਗਾ ਪਰ ਮੈਨੂੰ ਨਹੀਂ ਲੱਗਦਾ ਜੇ ਇਹ ਚੀਜ਼ ਚੱਲਦੀ ਰਹੀ ਕਿ ਉਹ ਵੀ ਘਰ ਕਿੰਨਾ ਟਾਈਮ ਬਚਿਆ ਰਹੂਗਾ ਸੰਗਤ ਉਹ ਜੀ ਹੋ ਜਾਂਦੀ ਹੈ ਬੰਦੇ ਦੀ ਜੋ ਵੀ ਨਸ਼ਾ ਹੈਗਾ ਦੁਨੀਆ ਤੇ ਆਪਾਂ ਛੱਡਿਆ ਕੋਈ ਨਹੀਂ ਸਮੈਕ ਹੀਰੋਇਨ ਟੀਕੇ ਕੋਕੀਨ ਆਈਸ ਦੁਬਈ ਚ ਤੇ ਡੋਡੇ ਭੁੱਕੀ ਸਾਰਾ ਕੋਸ਼ਿਸ਼ ਕੀਤਾ ਹੈ ਇੱਥੇ ਟੀਕੇ ਲਾਉਂਦਾ ਹੁੰਦਾ ਸੀ ਉਹ ਜੀ ਆ ਸਾਰੇ ਭਰੇ ਭਰੇ ਸੀਗੇ ਜੀ ਵਾਹਾਂ ਦੇ ਨਿਸ਼ਾਨ ਇੱਧਰ ਵੀ ਸੀਗੇ ਟੋਟਲੀ ਇਹ ਭਰੇ ਭਰੇ ਪਏ ਸੀਗੇ ਆ ਸੀਗੇ ਜੀ ਬਸ ਇੱਧਰ ਤੇ ਇੱਧਰ ਲੰਘਦਾ ਸੀ ਤੁਹਾਡੇ ਅੰਦਰ ਕੌਮ ਦਾ ਜਜ਼ਬਾ ਬਹੁਤ ਤਗੜਾ ਪਿਆ ਤੁਹਾਨੂੰ ਨਹੀਂ ਪਤਾ ਵੀ ਤੁਸੀਂ ਕੌਮ ਵਾਸਤੇ ਕਿੰਨੇ ਜ਼ਰੂਰੀ ਹੋ ਅਸੀਂ ਕਿਉਂ ਨਾ ਜੋ ਉਹਨਾਂ ਨੂੰ ਸਾਂਭ ਲਈ ਕਿਉਂਕਿ ਸਾਨੂੰ ਪਤਾ ਇਹ ਸਾਡੀ ਕੌਮ ਦੇ ਨੌਜਵਾਨੀ ਜਿਹੜੀ ਹੈ ਸਾਡੇ ਉੱਤੇ ਕਿੰਨੀ ਜਰੂਰੀ ਹੈ ਆਪਣੀ ਮਾਂ ਹੀ ਮੰਨੋ ਵੀ ਜੇ ਕਹਿ ਦੇਣਾ ਵੀ ਮੈਂ ਇੱਥੇ ਜੱਲਾ ਉਹਨੇ ਕਹਿਣਾ ਤੂੰ ਤੇਰਾ ਕੀ ਪਤਾ ਕਿੱਥੇ ਮਾਰਨਾ ਆ ਤੇ ਇਹ ਲਾ ਲੋ ਵੀ ਜੇ ਆਹ ਕਮਰੇ 'ਚ ਮੈਂ ਪਿਆ ਜੇ ਉਧਰੋਂ ਹਾਕ ਮਾਰਦੀ ਉਹਨੇ ਕਹਿਣਾ ਹੈ ਨਹੀਂ ਇੱਥੇ ਨਹੀਂ ਹੈ ਨਹੀਂ ਯਾਰ ਇੱਕ ਇੱਕ ਮਰਿਆ ਹੀ ਹੋਇਆ ਸੀਗਾ ਸਾਡਾ ਮਕਸਦ ਇਹ ਆ ਵੀ ਨੌਜਵਾਨਾਂ ਨੂੰ ਸੰਗਤ ਦੇਣੀ ਜਿਹੜੀ ਸੰਗਤ ਕਿਉਂਕਿ ਸੰਗਤ ਤੋਂ ਬਿਨਾ ਮਨੁੱਖ ਬਦਲ ਨਹੀਂ ਸਕਦਾ ਇਹ ਨੌਜਵਾਨ ਜਦੋਂ 6-6 ਮਹੀਨੇ ਸੈਂਟਰਾਂ 'ਚ ਰਹਿ ਕੇ ਵਾਪਸ ਆਉਂਦੇ ਆ ਜਦੋਂ ਉਹਨਾਂ ਦੀ ਬਾਡੀ ਨੂੰ ਨਸ਼ਾ ਨਹੀਂ ਚਾਹੀਦਾ ਫਿਰ ਵੀ ਉਹਨਾਂ ਦੇ ਮਨ ਚੋਂ ਚੀਜ਼ ਨਿਕਲਦੀ ਨਹੀਂ ਕਿਉਂਕਿ ਉਹਨਾਂ ਦੀ ਸੰਗਤ ਉਹ ਹੈ ਸੋ ਸਾਡਾ ਮਕਸਦ ਇਹ ਆ ਵੀ ਇੱਥੇ ਜਿਹੜਾ ਨੌਜਵਾਨ ਆਉਂਦਾ ਉਹਨੂੰ ਐਸੀ ਸੰਗਤ ਮਿਲੇ ਜਿਸ ਸੰਗਤ ਦੇ ਵਿੱਚ ਰਹਿ ਕੇ ਜਿਉਂ ਉਹ ਕਹਿੰਦੇ ਨੇ ਸਹੀ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਚਿਤਾਵੇ ਉਹ ਉਹ ਹੀ ਨੌਜਵਾਨ ਪਿਆਰੇ ਇਹਨਾਂ ਨੂੰ ਅੱਗੇ ਮਿਲਣ ਜਿਨ੍ਹਾਂ ਦੇ ਨਾਲ ਜੁੜ ਕੇ ਬਾਣੀ ਬਣਦੇ ਧਾਰਣੀ ਬਣਨ ਕੋਈ ਖਦੀ ਕਨੀਆ ਇੱਕ ਕਾਜੀ ਕਦੋਂ ਕੱਲ ਅੱਜ ਅੱਜ ਨਹੀਂ ਬਾਬਾ ਜੀ ਕੋਲ ਸਾਡੇ ਕਦੀ ਵੀ ਨਹੀਂ ਖਾਧੀ ਨਹੀਂ ਉਸ ਸੋਣ ਸੇ ਖਾਧੀ ਨਹੀਂ ਜਵਾਨ ਵਾਲੇ ਕੋਲ ਅੱਜ ਕੀ ਖਾਧਾ ਹੈ ਕੱਲ ਖਾਧੀ ਅੱਜ ਮੈਂ ਅੱਜ ਵੀ ਲਾਇਆ ਮਾਇਆ ਝੂਠੀ ਮੈਂ ਬੋਲਣਾ ਠੀਕ ਹੈ ਹਾਂਜੀ ਝੂਠ ਮੈਂ ਆਇਆ ਬੋਲੀ ਨਾਲ ਮੈਂ ਮੈਂ ਕੱਲ ਮੈਂ ਝੂਠ ਕੰਨ ਬਾਬਾ ਜੀ ਝੂਠ ਬੋਲ ਦੋ ਜਣੇ ਲੈਣੇ ਛੱਡਣ ਆਏ ਉਹਨਾਂ ਦੇ ਸਾਹਮਣੇ ਹੀ ਉਠਵਾਰੀ ਜਾਂਦਾ ਜੇ ਤਾਂ ਉਹਨਾਂ ਨੂੰ ਨਾ ਪਤਾ ਹੋਵੇ ਕਿੱਥਾ ਹੈ ਮਹਾਰਾਜ ਕੀ ਫਤਰਾ ਮੇਰਾ ਮਾਮਾ ਦੀਆਂ ਭੈਣਾ ਸਾਰੀਆਂ ਇੱਥੇ ਹੁੰਦੀਆਂ ਉਹਨਾਂ ਦਾ ਜਿਹੜਾ ਦਰਦ ਆ ਉਹ ਬਿਆਨ ਤਾਂ ਨਹੀਂ ਕੀਤਾ ਜਾ ਸਕਦਾ ਪਰ ਸਾਨੂੰ ਇਹ ਗੱਲ ਦਾ ਦਰਦ ਜ਼ਰੂਰ ਆ ਕਿ ਕਿਵੇਂ ਸਾਡੀ ਕੌਮ ਨੂੰ ਮਾਨਸਿਕ ਤੌਰ ਤੇ ਸਰੀਰਕ ਤੌਰ ਤੇ ਗੁਲਾਮੀ ਆ ਜਿਹੜੀ ਉਹ ਅਸੀਂ ਪਰਤੱਖ ਦੇਖ ਰਹੇ ਹਾਂ ਮੈਂ ਕੁਝ ਲੀਡਰਾਂ ਦੇ ਨਾਲ ਥੋੜੇ ਲਿੰਕ ਸੀਗੇ ਤਾਂ ਉਹਨਾਂ ਨਾਲ ਬਹਿ ਕੇ ਬਸ ਕੰਮ ਖਰਾਬ ਹੁੰਦਾ ਗਿਆ ਹੌਲੀ ਹੌਲੀ ਪੈਸੇ ਦਿੰਦੇ ਸੀ ਫੇਰ ਸ਼ਰਾਬ ਦੇਣ ਲੱਪੇ ਲੀਟਰ ਫਿਰ ਉਹੀ ਚਿੱਟਾ ਫੀਮ ਇਦਾਂ ਦੇਣ ਲੱਗ ਇਹ ਸੋਚ ਲਿਆ ਸੀ ਵੀ ਮਰ ਗਏ ਆ ਮੈਂ ਤਾਂ ਇਹ ਸੋਚਿਆ ਸੀ ਵੀ ਭਾਈ ਬਸੰਤ ਸਿੰਘ ਜੀ ਜੇ ਨਹੀਂ ਲੱਗਣ ਰੱਖਣਗੇ ਉਹ ਬੋਰਡ ਦੇ ਅੱਛਾ ਫਵਾ ਲੈ ਕੇ ਮਰ ਜਾਣਾ ਆ ਵੀ ਇਹਨਾਂ ਦੇ ਸਿਰ ਚੜ ਕੇ ਇੰਨਾ ਆਪਣੇ ਆਪ ਨੂੰ ਮਹਿਸੂਸ ਕਰਨ ਲੱਗ ਗਿਆ ਸੀ ਵੀ ਹੁਣ ਇਹ ਸਚਾਈ ਕਿਸੇ ਤੋਂ ਲੁਕੀ ਹੈ ਕੋਈ ਬੰਦਾ ਇੱਥੇ ਹੱਥ ਖੜਾ ਕਰਕੇ ਕਹਿ ਦੇਵੇ ਵੀ ਉਹਨਾਂ ਦੇ ਪਿੰਡ ਚ ਇੱਕ ਨੌਜਵਾਨ ਚਟਾਨੀ ਪਿੰਡ ਦਾ ਤੇ ਚਿੱਤੇ ਨਾ ਮਰਿਆ ਨਹੀਂ ਕੋਈ ਇੱਕ ਬੰਦਾ ਇੱਕ ਭੈਣ ਇੱਥੇ ਹੱਥ ਖੜਾ ਕਰਕੇ ਕਹਿ ਸਕਦਾ ਇਹ ਗੱਲ ਜੇ ਨਹੀਂ ਕਹਿ ਸਕਦਾ ਤਾਂ ਫਿਰ ਖਾਲਸਾ ਜੀ ਇਹ ਨਸਲ ਕੁਸ਼ੀ ਨਹੀਂ ਤੇ ਹੋਰ ਕੀ ਹੈ ਇੱਥੇ ਆ ਕੇ ਭਾਈ ਸਾਹਿਬ ਨੇ ਪ੍ਰਚਾਰ ਕੀਤਾ ਨੇ ਮੋਬਾਈਲ ਤੇ ਭਾਈ ਸਾਹਿਬ ਦਾ ਪ੍ਰਚਾਰ ਸੁਣਿਆ ਤੇ ਇਹਨੇ ਘਰਦਿਆਂ ਅੱਗੇ ਮੰਗ ਰੱਖੀ ਵੀ ਮੈਂ ਉਹ ਸੈਂਟਰਾਂ 'ਚ ਵੀ ਛੱਡ ਲਿਆ ਤੁਸੀਂ ਸਾਰਾ ਕੁਝ ਕਰ ਲਿਆ ਵੀ ਹੁਣ ਮਰਨ ਵਾਲਾ ਰਾਹੀ ਆ ਹੋਰ ਕੁਝ ਨਹੀਂ ਗਾ ਕਈ ਵਾਰੀ ਇਹਨੇ ਧਮਕੀ ਦਿੱਤੀ ਘਰੇ ਜੋ ਪੈਸੇ ਨਹੀਂ ਮਿਲਦੇ ਵੀ ਮੈਂ ਮਰਦਾ ਫਿਰ ਫਿਰ ਚਲ ਮਾਂ ਸੀ ਕੱਲੀ ਉਹਨੂੰ ਤਰਸ ਆ ਜਾਂਦਾ ਸੀ ਇਹਨੂੰ ਪੈਸੇ ਫੇਰ ਦੇ ਦਿੰਦੇ ਤੇ ਫੇਰੇ ਜਾਂਦਾ ਵੀ ਮੈਂ ਜਾਂ ਤਾਂ ਮਰ ਜੂਗਾ ਵੀ ਨਸ਼ਾ ਕਰਕੇ ਕਿਸੇ ਦਿਨ ਟੀਕਾ ਲਾ ਕੀ ਤੇ ਜਾਂ ਫਿਰ ਮੈਨੂੰ ਭਾਈ ਸਾਹਿਬ ਕੋਲੇ ਛੱਡਿਆ ਉਹ ਵੀ ਮੈਂ ਇਹ ਵਿਚਾਰ ਸੋੰਦਾ ਹੀ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਛੱਡ ਗਿਆ ਕਿਉਂਕਿ ਔਨਸਰ ਟੀਕੇ ਤਾਂ ਇਹਦੇ ਬੰਦ ਹੋ ਗਏ ਇੱਥੇ ਨਸ਼ਾ ਮਿਲਣਾ ਨਹੀਂ ਸੀਗਾ ਨਾਲ ਰਹਿਣ ਨਾਲ ਗਰਬਾਣੀ ਨਾਲ ਜੁੜਿਆ ਤੇ ਅਮਰਤ ਪਾਨ ਕੀਤਾ ਇਹਨੇ ਮਹਿਤੇ ਕੀਤਾ ਵਹੀਰ ਦੇ ਵਿੱਚ ਹੀ ਕੀਤਾ ਪੰਜਾਬ ਨੂੰ ਚਿੱਟਾ ਖਤਮ ਕਰ ਰਿਹਾ ਜੀ ਤੇ ਭਾਈ ਜੀ ਚਿੱਟਾ ਬੰਦ ਕਰਕੇ ਇੱਕ ਸਿੱਖ ਕੌਮ ਦੇ ਨਾਲ ਜੋੜ ਰਹੇ ਨੇ ਸਾਰਿਆਂ ਪੰਜਾਬ ਦੀ ਜਵਾਨੀ ਦਾ ਕਹਾਨਾ ਹੁਣੋਂ ਹਟ ਰਿਹਾ ਜੀ ਵਧੀਆ ਗੱਲ ਹੈ ਜੀ ਜਿਹੜੇ ਲੋਕ ਬਾਹਰ ਆ ਰਹੇ ਸੀ ਉਹਨਾਂ ਦੇ ਵੀ ਮਾਈਂਡ ਚੇਂਜ ਹੋ ਰਹੇ ਨੇਗੇ ਵੀ ਇੱਥੇ ਰਹਿ ਕੇ ਆਪਣੀ ਕੌਮ ਦੇ ਲਈ ਕੁਝ ਕਰੀਏ ਜੀ ਮੇਰੀ ਪਹਿਲੀ ਮੁਲਾਕਾਤ ਭਾਈ ਸਾਹਿਬ ਨਾਲ ਬਾਵਲ ਕਲਾ ਵਿੱਚ ਹੋਈ ਸੀ ਤੇ ਉਦੋਂ ਬਾਅਦ ਮੈਂ ਮਨ ਚ ਇਹ ਧਾਰ ਲੈ ਕੇ ਕਿ ਮੈਂ ਉਹਦਾ ਸਭ ਕੁਝ ਛੱਡ ਕੇ ਮੈਂ ਭਾਈ ਸਾਹਿਬ ਨਾਲ ਜੁੜਨਾ ਚਾਹੁੰਦਾ ਭਾਈ ਸਾਹਿਬ ਨਾਲ ਆਪਣਾ ਦਿਲੋਂ ਪਿਆਰ ਆ ਆਪਾਂ ਦੂਜਾ ਪਹਿਲਾ ਦੀਪ ਸਿੱਧੂ ਭਾਈ ਨੂੰ ਗਵਾ ਬੈਠੇ ਆ ਤੇ ਮੈਂ ਨਹੀਂ ਹੁਣ ਚਾਹੁੰਦਾ ਕਿ ਭਾਈ ਅਮਰਪਾਲ ਸਿੰਘ ਨੂੰ ਗਵਾਇਆ ਜਾਵੇ ਬਾਈ ਦੀਪ ਸਿੱਧੂ ਦੇ ਬੋਲਾ ਦੇ ਵਿੱਚੋਂ ਆਜ਼ਾਦੀ ਦੇ ਜਿਹੜੇ ਸੁਨੇਹੇ ਨੌਜਵਾਨਾਂ ਤੱਕ ਪਹੁੰਚ ਰਹੇ ਸੀ ਤੇ ਨੌਜਵਾਨਾਂ ਨੂੰ ਆਪਣੇ ਆਪ ਆਪਣੇ ਮਨਾਂ ਦੇ ਵਿੱਚੋਂ ਕੌਮ ਧਰਮ ਤੇ ਦੇਸ਼ ਦੀ ਆਜ਼ਾਦੀ ਦਾ ਰਾਹ ਦੱਸ ਰਿਹਾ ਸੀ ਇਸ ਕਰਕੇ ਜਿਹੜੀ ਹਕੂਮਤ ਆ ਉਹਨੂੰ ਇਹ ਬਰਦਾਸ਼ਤ ਨਹੀਂ ਹੋਇਆ ਜਦੋਂ ਤੱਕ ਤੁਸੀਂ ਆਪਦੇ ਆਪ ਨੂੰ ਸਿੱਖ ਨਹੀਂ ਜਦੋਂ ਤੱਕ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਨਿਤਮਸਤਕ ਹੁੰਨੇ ਹੋ ਤੇ ਉੱਥੋਂ ਤੁਹਾਨੂੰ ਇਨਸਪੀਰੇਸ਼ਨ ਮਿਲਦੀ ਆ ਤੁਸੀਂ ਇਹਨਾਂ ਲਈ ਇੱਕੋਂ ਤੇ ਤੁਹਾਡੇ ਤੇ ਇਹ ਹਮਲੇ ਉਵੇਂ ਹੀ ਕਰਨਗੇ ਚਾਹੇ ਤੁਸੀਂ ਪੰਜਾਬ 'ਚ ਬੈਠੀਆਂ ਚਾਹੇ ਬਾਹਰ ਬੈਠੀ। ਪਹਿਰਾ ਦੇਾਂਗੇ ਟੋਕੇ ਬੰਦ ਪਿੰਡਾਂ ਦੀ ਸੋਚ ਤੇ ਪਹਿਰਾ ਦੇਾਂਗੇ ਟੋਕੇ ਬੰਦ ਪਿੰਡਾਂ ਵਾਲੇ ਦੀ ਸੋਚ ਤੇ ਪਹਿਰਾ ਦੇਾਂਗੇ ਟੋਕੇ ਬੰਦ ਪਿੰਡਾਂ ਵਾਲੇ ਦੀ ਸੋਚ ਤੇ ਪਹਿਰਾ ਦੇਾਂਗੇ ਟੋਕੇ ਕਰੇਨਾ ਸੋਰ ਆਪਣਾ ਹੂੰ ਤੁਹਾਡੇ ਹੁਕਮ ਦੇ ਅਨੁਸਾਰ ਆਪਾਂ ਜੋ ਵੀ ਤਮਾਕੂ ਵੀਜ਼ਾਰਾ ਬੰਦ ਕੀਤਾ ਚੜ੍ਹਦੀ ਕਲਾ ਬਾਕੀ ਵਾਇਗਰੂ ਦੇ ਚਰਨਾ ਜ਼ਰੂਰ ਹਾਜ਼ਰ ਹੋਵਾਂਗੇ ਚੜ੍ਹਦੀ ਕਲਾ ਮਾਨ ਕਿਰਪਾ ਕਰਨ ਸੱਚੇ ਪਵਾ ਸਾਹਿਬ ਕਿਰਪਾ ਕਰਨ ਜਿਹੜੀ ਗਲੀ 'ਚ ਨਿਕਲ ਜਾਓ ਉਹ ਤਮਾਕੂ ਨਾਲ ਭਰੀ ਪਈ ਏ ਜਿਹੜੇ ਪਾਸੇ ਨੂੰ ਤੁਰ ਜਾ ਤੁਹਾਨੂੰ ਸਰਿੰਜਾ ਟੀਕੇ ਲੱਭ ਜਾਂਦੇ ਨੇ ਨਹੀਂ ਅਸੀਂ ਤੇ ਆਪਣੇ ਤਰੀਕੇ ਨਾਲ ਰੋਕਾਂਗੇ ਨਾ ਮੈਂ ਤੇ ਇੱਥੋਂ ਤੱਕ ਕਿਹਾ ਪੰਜਾਬ ਦੇ ਵਿੱਚ ਜਿੰਨੇ ਦੁਕਾਨਦਾਰ ਨੇ ਪਿੰਡਾਂ ਦੇ ਪਿੰਡਾਂ ਵਾਲਿਆਂ ਨੂੰ ਬੇਨਤੀ ਕੀਤੀ ਵੀ ਤੁਸੀਂ ਦੁਕਾਨਦਾਰਾਂ ਕੋ ਜਾਓ ਪ੍ਰੇਮ ਪਿਆਰ ਨਾਲ ਇਹ ਤੁਹਾਡਾ 5-700 ਹਜ਼ਾਰ ਦਾ ਤੁਹਾਨੂੰ ਕੋਈ ਇੱਕ ਦਾ ਮਹੀਨੇ ਦਾ ਤੁਸੀਂ ਸਾਡੇ ਕੋਲ ਆਣ ਕੇ ਪੈਸੇ ਦਾ ਜਕਰ ਤੁਹਾਨੂੰ ਨਾਲ ਹੁਣ ਇਹ ਤੋਂ ਸੌਫਟ ਤਰੀਕਾ ਕੀ ਹੋ ਸਕਦਾ ਇੱਕ ਜਿਹੜਾ ਜ਼ਹਿਰ ਵੇਚ ਰਿਹਾ ਕੋਈ ਉਹਨੂੰ ਜ਼ਹਿਰ ਜੋਗੇ ਪੈਸੇ ਦੇ ਕੇ ਕਹ ਰਹੇ ਵਿਚਾਰਨਾ ਵੇਚ ਪਾਪਾ ਪਾਪਾ ਜੇ ਫੀਮ ਛਕੜੀ ਹੋਵੇ ਤੇ ਪਾਪਾ ਪੁੱਛ ਕੇ ਛਕਦੇ ਜੋ ਹੈ ਜੇ ਡਾ ਪੀਣਾ ਪਾਪਾ ਨੂੰ ਪੁੱਛ ਕੇ ਸਰਟੀਫਾਈਡ ਲੈਣਾ ਦਾ ਪਾਪਾ ਕੋ ਉਹ ਅੰਮ੍ਰਿਤ ਪੀਣਾ ਹੈ ਗੁਰੂ ਦਾ ਖੜੇ ਬਾਟੇ ਦੀ ਪੌਲ ਛਕੜੀ ਤੇ ਪਾਪਾ ਨਹੀਂ ਛਕਣ ਦਿੰਦੇ ਤੇ ਪਾਪਾ ਕਿਹਦਾ ਡੜੀ ਬਾਪੂ ਕਹੀਦਾ ਦਾ ਕਦਨ ਸ਼ਾਕੇ ਚੱਲਦਾ ਬਾਪੂ ਕੋਲ ਕੱਢਣ ਲੱਗਾ ਤੇਰੇ ਅੰਦਰੋਂ ਹਾਂ ਤੁਸੀਂ ਕਹਿ ਰਹੇ ਹੋ ਨਾ ਕਾਲੀਪੂਲਾ ਸਿੰਘ ਨੂੰ ਕੋਈ ਕਿਨੇ ਨਾ ਬੁਲਾ ਕੇ ਇੱਥੇ ਆ ਬੁਲਾ ਕੇ ਲੱਗੇ ਜਾ ਬੁਲਾ ਕੇ ਲੱਗੇ ਜਾ ਖੇਤੀ ਕਰਦੇ ਆ ਨਾ ਦਸੀ ਨਾ ਉਹਨੂੰ ਉਹਨੂੰ ਬਾਪੂ ਨੂੰ ਵੀ ਛਕਾ ਦੇਣਾ ਨਾਲ ਤੋਂ ਲੈ ਕੇ ਦਿਆ ਮਾੜਾ ਦੇਖੋ ਸੈਂਗੜੀ ਨੌਜਵਾਨ ਇੱਥੇ ਆ ਗਏ ਆ ਬਹੁਤ ਨੇ ਅਮਰਤ ਵੀ ਛਕੇ ਆ ਤੇ ਜਿਹੜੇ ਇੱਥੇ ਕਈ ਨੌਜਵਾਨ ਆਪਣੇ ਬਹੁਤ ਪ੍ਰਮੁੱਖ ਘਰਦਿਆਂ ਤੇ ਲੱਗੇ ਹੋਏ ਜਿਹੜੇ ਅੱਗੇ ਉਹ ਪਹਿਲਾਂ ਨਸ਼ਾ ਹੀ ਕਰਦੇ ਸੀ ਇੱਕ ਦੋ ਨੌਜਵਾਨ ਐਸੇ ਆ ਜਿਨ੍ਹਾਂ ਨੇ ਤਿੰਨ ਤਿੰਨ ਕਿਲੇ ਪੈੜੀ ਵੇਚਤੀ ਆਪਣੀ ਨਸ਼ੇ ਦੇ ਵਿੱਚ ਉਹ ਛੱਡ ਕੇ ਨਸ਼ੇ ਹੁਣ ਪੂ ਬਹੁਤ ਜਿਹੜੇ ਆਪਣੇ ਜ਼ਰੂਰੀ ਕੰਮ ਐ ਉਹਨਾਂ 'ਚ ਲੱਗੇ ਹੋਏ ਐ ਜਿਥੇ ਬੰਦਕ ਢਾਂਚੇ ਨੂੰ ਲੈ ਕੇ ਜਾਂ ਇੱਥੇ ਦੁੱਜੇ ਨੂੰ ਜਿਹਨਾਂ ਦੀ ਸਿਵੈਵਾਨ ਤੇ ਲੱਗੇ ਜਿਹੜੇ ਘਰ ਦੇ ਦੇਖ ਕੇ ਹੀ ਡਰ ਜਾਂਦੇ ਸੀ ਅੱਜ ਕਹਿੰਦੇ ਆ ਵੀਡੀਓ ਕਾਲ ਕਰ ਪੁੱਤ ਦੇਖਣੋਂ ਦਿਲ ਕਰਦਾ ਸਾਰੇ ਆਲੇ ਦੁਆਲੇ ਰਾਤ ਨੂੰ ਪੈਦਾ ਵੀ ਇੱਥੇ ਮੈਂ ਹੀ ਲਾਉਣ ਆਇਆ ਜੀ ਜਿਹਨੂੰ ਮਰਜ਼ੀ ਪਹੁੰਚ ਆ ਰਹੀ ਤੇ ਅੱਧਾ ਤਾਂ ਮੈਨੂੰ ਮੈਨੂੰ ਲੱਗਦਾ ਵੀ ਮਾਜਾ ਜਨਣ ਲੱਗ ਗਿਆ ਆ ਕੇ ਵੀ YouTube ਤੋਂ ਕਿੱਦਾਂ ਅਮਰਪਾਲ ਸਿੰਘ ਜੀ YouTube ਤੋਂ ਬਾਹਰ ਕਿੱਦਾਂ ਆ ਗਏ ਕਹਿੰਦਾ ਹੂੰ ਹੂੰ ਬਾਰ ਆ ਗਏ ਬਈ ਮਿੱਟੀ ਵਿੱਚ ਬਾਹਰ ਆ ਗਏ ਦੇਖਿਆ ਨਹੀਂ ਆਉਂਦੇ ਇਹਨਾਂ ਬਾਹਰ ਦੇਖਿਆ ਤੇ ਜਫੀ ਪਾ ਦੇ ਦਰਜੋਦਕੋਰ ਜਫੀ ਬਾਈਕ ਮਸੀ ਪਾ ਦੇ ਜਿਹੜੇ ਵੀ ਨੌਜਵਾਨ ਆ ਉਹ ਮੈਂ ਜਿੰਨਾਂ ਕੋ ਮੈਂ ਇਹਨਾਂ ਨੂੰ ਅਬਜ਼ਰਵ ਕੀਤਾ ਇਹ ਸ਼੍ਰੀਮਾਨ ਸੰਤ ਬਾਬਾ ਜਨੈਲ ਸਿੰਘ ਤੋਂ ਪਗੋੜੇ ਨੇ ਜੀ ਇਹਨਾਂ ਦੇ ਅੰਦਰ ਸਿੱਖੀ ਪਈ ਆ ਪਰ ਇਹ ਔਲਝੇ ਚੁੱਕੇ ਆ ਇਹਦੇ ਵਿੱਚ ਇਹਨਾਂ ਦਾ ਕਸੂਰ ਨਹੀਂ ਸੀ ਕਿਉਂਕਿ ਗਵਰਨਮੈਂਟ ਨੇ ਜਦੋਂ ਤੁਹਾਨੂੰ ਤਹਈਆ ਕਰ ਲਿਆ ਵੀ ਗੁਲਾਮ ਕਰਨਾ ਹੈ ਇਹ ਨਸ਼ਾ ਕੋਈ ਕੁਦਰਤੀ ਨਹੀਂ ਸਾਡੇ ਚਾਨ ਬੜਿਆ ਕਿ ਪੰਜਾਬੀ ਜਿਹੜੇ ਸਿੱਖ ਨੇ ਉਹਨਾਂ ਨੂੰ ਨਸ਼ੇ ਦਾ ਜਿਆਦਾ ਮੋਹ ਹੈ ਨਸ਼ੇ ਦੇ ਲੱਗ ਪੈਂਦੇ ਨੇ ਬਿਨਾਂ ਦਰਤ ਇਹ ਸਾਡੀ ਜਿਹੜੀ ਨਸਲ ਕੁਸ਼ੀ ਹੋਈ ਹੈ ਉਸ ਤੋਂ ਬਾਅਦ ਬੜੀ ਪਲੈਨਿੰਗ ਨਾਲ ਇੱਥੇ ਚਿੱਟਾ ਨਸ਼ਾ ਲੈ ਕੇ ਆਂਦਾ ਉਸ ਨਸ਼ੇ 'ਚ ਨੌਜਵਾਨੀ ਫਸਦੀ ਸਾਡਾ ਵਾਹ ਕਿੰਨਾਂ ਨਾਲ ਪਿਆ ਇਹ ਵੇਖੋ ਮੜਾ ਜਿਆ ਇੱਥੇ ਅਰਬਾਂ ਰੁਪਈਆ ਦਾ ਕਾਰੋਬਾਰ ਹੈ ਸਾਡੇ ਨੌਜਵਾਨਾਂ ਦੀ ਨਸ਼ੇ ਨਸਲ ਕੁਸ਼ੀ ਕਰ ਲਈ ਚਿੱਟਾ ਵੇਚਣ ਵਾਲਿਆਂ ਦਾ ਕਾਰੋਬਾਰ ਹੈ ਅਰਬਾਂ ਰੁਪਈਆ ਦਾ ਉਹ ਅਰਬਾਂ ਰੁਪਈਏ ਇਹਨਾਂ ਲੀਡਰਾਂ ਦੀ ਜੇਬ ਤੇ ਜਾਂਦੇ ਨੇ ਇਹ ਚਾਹੁੰਦੇ ਨੇ ਵੀ ਸਿੱਖਾਂ ਦੀ نسل ਵੀ ਖਤਮ ਹੋਵੇ ਤੇ ਉਸ ਚੋਂ ਸਾਨੂੰ ਕਮਾਈ ਵੀ ਹੋਵੇ ਜਿਹੜੇ ਗੁਰਕਾ ਸਾਹਿਬ ਦੀ ਜਰਜੀ ਸਾਹਿਬ ਦੀ ਸੌਂ ਖਾ ਕੇ ਮੁਰਗੇ ਨੇ ਜਿਹੜੇ ਲੋਕਾਂ ਦੀਆਂ ਧੀਆਂ ਭੈਣਾਂ ਦੀ ਉਹ ਜਿਹੜੀ ਕੁੱਕ ਦਾ ਵਾਸਤਾ ਪਾ ਕੇ ਮੁਰਗੇ ਨੇ ਜਿਹੜੇ ਬਦਬੀ ਦਾ ਇਨਸਾਫ ਕਰਨ ਦੀਆਂ ਗੱਲਾਂ ਕਰਕੇ ਮੁਕਰਗੇ ਨੇ ਇਹਨਾਂ ਕੁਝ ਨਹੀਂ ਕਰਨਗੇ ਸਾਡੇ ਪੁੱਤ ਨਹੀਂ ਬਚਾਉਣਗੇ ਜਿਹੜੀ ਸਰਕਾਰ ਕਹਿੰਦੇ ਭਗਵੰਤ ਮਾਨ ਜੋ ਕਹਿੰਦੇ ਜਿ ਚਟਾ ਹਟ ਕੇ ਤੇ ਉਹਦੇ ਨੂੰ ਵੀ ਜ਼ਿਆਦਾ ਹੋ ਗਿਆ ਡਬਲ ਹੋ ਗਿਆ ਜੀ ਆਪ ਸਰਕਾਰਾਂ ਵਗਾ ਰੀਆਂ ਜੀ ਇਹ ਸਰਕਾਰਾਂ ਸਰਕਾਰਾਂ ਚਾਵਲ ਤੇ ਇੱਕ ਦਿਨ ਇੱਕ ਦਿਨ ਚ ਬੰਦ ਹੋ ਸਕਦਾ ਨਸ਼ਾ ਜਿਹੜਾ ਭਾਈ ਅਮਰਿਤਪਾਲ ਸਿੰਘ ਨਸ਼ੇ ਛਡਾਰੇ ਹੈ ਅਮਰਿਤ ਸੰਚਾਰ ਕਰ ਰਿਹਾ ਹੈ ਸਾਡੀ ਪਾਰਟੀ ਸ਼ੁਰੂ ਤੋਂ ਇਹ ਚਾਹੁੰਦੀ ਸੀ ਤੇ ਅਸੀਂ ਤਾਂ ਸਿਆਸੀ ਕੰਮ ਕਰ ਰਹੇ ਹਾਂ ਜੇ ਸਾਡਾ ਵਿੰਗ ਇੱਕ ਹੋਰ ਬਰਾਬਰ ਦਾ ਇਸ ਕੰਮ 'ਚ ਲੱਗ ਜੇ ਅੰਮ੍ਰਿਤ ਪ੍ਰਚਾਰ ਕਰਨ ਦੇ ਲਈ ਤੇ ਨਸ਼ਿਆਂ ਨੂੰ ਛਡਾਉਣ ਦੇ ਲਈ ਫੇਰ ਆਪਾਂ ਆਪਣੀ ਮੰਜ਼ਿਲ ਦੇ ਉੱਤੇ ਪਹੁੰਚਾਂਗੇ ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਜਿਹੜਾ ਕੰਮ ਸ਼ੁਰੂ ਕੀਤਾ ਮੈਂ ਤਾਂ ਬਹੁਤ ਖੁਸ਼ ਐ ਪ੍ਰਾਊਡ ਵੀ ਐ ਕਿ ਇੱਕ ਹੜੀ ਹੋ ਗਈ ਹੈ ਟਕਸਾਲ ਜਿਹੜੀ ਨਰਸ ਵੀ ਛਡਾਉਂਦੀ ਹੈ ਤੇ ਅਮਰਿਤ ਸੰਚਾਰ ਵੀ ਕਰਦੀ ਹੈ ਸudar basant singh ਦਾ ਜਿਹੜੇ ਇੱਥੇ ਇੰਚਾਰਜ ਹੈ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਬਹੁਤ ਸੋਹਣਾ ਕੰਮ ਕਰ ਰਹੇ ਹੈ ਆਜੂ ਪਤਾ ਉਹਨੂੰ ਲਗਾਉਣ ਦਾ ਵੇਲਾ ਨਹੀਂ ਅੱਜ ਉਹਨਾਂ ਨੂੰ ਜਿਹੜਾ 6 6 ਬੁੱਟੇ ਜਵਾਨ ਹੋਏ ਲਗਾ ਕੇ ਵੇਖ ਲੈਣਾ ਤੇ ਅੰਦਰ ਹੀ ਟੀਕੇ ਲਾ ਕੇ ਮਰ ਕੇ ਜਿਹੜੇ ਲਗਾਏ ਸੀ ਬਾਥਰੂਮਾਂ 'ਚ ਵੜੇ ਤੇ ਬੂਹੇ ਤੋੜ ਤੋੜ ਕੱਢੇ ਕਿ ਨਹੀਂ ਕੱਢੇ ਆਪਾਂ ਤੇ ਜੇ ਉਹ ਲਗਾ ਕੇ ਰੱਖਣੇ ਆ ਤੇ ਬਸਾਦਗੁਰ ਦਾ ਕਰਜ਼ਾ ਤੇ ਬਿਲਕੁਲ ਅਸੀਂ ਵੈਸੇ ਨਹੀਂ ਲੱਤ ਸਕਦਾ ਤੇ ਕੋਈ ਇੱਕ ਕਿਸ਼ਤੇ ਮੋੜ ਦੀਏ ਕਈ ਭੈਣਾ ਆਉਂਦੀਆਂ ਵੀ ਸਾਡੇ ਪੁੱਤਰ ਦਾ ਨਸ਼ਾ ਛਡਵਾ ਦਿਓ ਤੇ ਆਹੀ ਸਵਾਲ ਅੱਗੇ ਉਹ ਕਰੀਦਾ ਵੀ ਮਾਤਾ ਨਸ਼ਾ ਛੁੱਟ ਜੂ ਪਰ ਲਾਉਣਾ ਕਿਹੜਾ ਨਵਾਂ ਇਹਨੂੰ ਕਿਉਂਕਿ ਪਹਿਲਾ ਛਡਾਉਣ ਲਈ ਕੋਈ ਨਵਾਂ ਲਾਉਣਾ ਪੈਣਾ ਜੇ ਤੇ ਚਾਹੁੰਦੇ ਹੋ ਪੇ ਨਸ਼ਾ ਛੁੱਟ ਜਾਵੇ ਤੇ ਤੁਹਾਨੂੰ ਕਮਾਈਆਂ ਕਰ ਕਰਕੇ ਦਵੇ ਤੇ ਫਿਰ ਨਹੀਂ ਛੁੱਟਦਾ ਤੇ ਜੇ ਨਸ਼ਾ ਛਡਾਉਣ ਲੱਗਿਆ ਪ੍ਰਾਨ ਕਰਨਾ ਗੁਰੂ ਅੱਗੇ ਅਰਦਾਸ ਕਰਨੀ ਹੈ ਵੀ ਸਾਨੂੰ ਇਹ ਚਿੰਤਾ ਨਹੀਂ ਸਤਿਗੁਰ ਜੀਓ ਕਿ ਸਾਡਾ ਪੁੱਤ ਮਰ ਜਾਊ ਸਾਨੂੰ ਚਿੰਤਾ ਹੈ ਇੱਕ ਜਿਹੜਾ ਇਹ ਜਲਾਲਤ ਭਰੀ ਮੌਤ ਨਾਲ ਮਰੇ ਜੇ ਮਰੇ ਤੇ ਤੁਹਾਡੇ ਧਰਮ ਯੁੱਧ ਦੇ ਵਿੱਚ ਜੂਝਦਾ ਹੋਇਆ ਮਰੇ ਸਾਨੂੰ ਉਸ ਗੱਲ ਦੀ ਕੋਈ ਚਿੰਤਾ ਨਹੀਂ ਅਸੀਂ ਖੁਸ਼ੀ ਮਨਾਵਾਂਗੇ ਹੁਣ ਤੁਸੀਂ ਦੱਸੋ ਇਹ ਅਰਦਾਸ ਕਰਨ ਦਾ ਜਿਗਰਾ ਹੈਗਾ ਜਿੱਦਣ ਇਹ ਅਰਦਾਸ ਕਰਨ ਦਾ ਜਿਗਰਾ ਸਾਡੇ ਚ ਆ ਗਿਆ ਮੈਂ ਗੁਰੂ ਸਾਹਿਬ ਦੀ ਹਜ਼ੂਰੀ ਚ ਇਹ ਗੱਲ ਕਹਿਣਾ ਖੜਕੇ ਉਸ ਦਿਨ ਤੋਂ ਅਗਲੇ ਦਿਨ ਆਪਣਾ ਪੁੱਤਰ ਭਰਾ ਪਤੀ ਕੋਈ ਵੀ ਭਤੀਜਾ ਜਿਹਦੇ ਲਈ ਅਰਦਾਸ ਕਰਨੀ ਉਹ ਨਸ਼ੇ ਨੂੰ ਹੱਥ ਨਾ ਲਾਉ। ਆਣਾ ਸੀ ਕਰਕੇ ਵਖਾਨਗਾ ਚਿੱਟਾ ਬੰਦ ਪਿਆਵ ਚੋਂ ਮਾਵਾ ਸਤਾਂ ਪੰਜਾਂ ਜਿਹਨਾਂ ਦੇ ਪੁੱਤ ਮੋਢਿਆਂ ਤੇ ਗਏ ਆ। ਮਾਵਾ ਪਹਿਲਾਂ ਮਰੀਆਂ ਮੀਆਂ ਉਹ ਮਾ ਪਿਓ ਮੜਿਆ ਸਾਡੇ ਪਿੰਡ ਚ ਸ਼ਰਮ ਆਮ ਵੇਖਦਾ ਸ਼ਰਮ ਆਮ ਜੱਕ ਨਾ ਤੇ ਆਟਾ ਨਹੀਂ ਮਿਲਦਾ ਚਿੱਟਾ ਮੇੜ ਰਿਆ ਬੱਚਾ ਟੀਕੇ ਲਾ ਕੇ ਕੱਲੇ ਕੱਲੇ ਪੁੱਤ ਮਰ ਰਹੇ ਆ ਲੋਕਾਂ ਦੇ ਕੱਲੇ ਕੱਲੇ ਪੁੱਤ ਦਸੋਂ ਮਾਤਾ ਜਾਣ ਗਿਆ ਕੱਖਣੀ ਹੋਇਆ ਕੱਖ ਐ ਸਮਝਾਉਂਦਾ ਪਰ ਹੁਣ ਸਾਡ ਅਮਰਤ ਪਾਲ ਕਰੂਗਾ ਇਹ ਮਤ ਭਲੇਖਾ ਤੁਸੀਂ ਪਾ ਲਓ ਆਪਣੇ ਮਨ ਦੇ ਵਿੱਚ ਜਿੰਨਾ ਚਿਰ ਤੁਸੀਂ ਤਿਆਰਬਰ ਤਿਆਰ ਹੋ ਕੇ ਖਾਲਸੇ ਦੇ ਘਰ ਅਨੰਦਪੁਰ ਸਾਹਿਬ ਜਾ ਕੇ ਆਪਣਾ ਸੀਸ ਗੁਰੂ ਦੇ ਚਰਨਾਂ 'ਚ ਭੇਟ ਨਹੀਂ ਕਰਦੇ ਉਹਨਾਂ ਚਿਰ ਧਰਮ ਨਹੀਂ ਬਚਣਾ ਜਿੱਦਿਆ ਮਾਜ ਨਹੀਂ ਰਹਿਣਾ ਜਿੱਦਿਆ ਮਾਜ ਨਹੀਂ ਰਹਿਣਾ ਤਾਂ ਰਾਮ ਜੀ ਰਦਿਆ ਆਵਾਜ਼ ਨਹੀਂ ਰਹਿਣਾ ਜਿੱਦਿਆ ਆਵਾਜ਼ ਨਹੀਂ ਰਹਿਣਾ ਤਾਂ ਰਾਮ ਜੀ ਜਿੱਦਿਆ ਆਵਾਜ਼ ਨਹੀਂ ਮਹਾਪੁਰ ਕੇ શ્રીਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਲੇ ਦੇ ਬਚਨ ਕਿ ਪਹਿਲਾ ਆਨੰਦਪੁਰ ਸਾਹਿਬ ਘਰੇ ਵੜ ਜੂ ਇਸੇ ਕਰਕੇ ਜਿਹੜਾ ਵੀ ਸੇਖਾ ਚਾਹੇ ਕਿੰਨਾ ਵੀ ਟਾਈਮ ਹੋ ਗਿਆ ਆਪਣੇ ਆਨੰਦਪੁਰ ਸਾਹਿਬ ਘਰ ਤੋਂ ਦੂਰ ਨਹੀਂ ਰਹਿ ਸਕਦਾ ਤੇ ਇਸੇ ਕਰਕੇ ਉਹਨਾਂ ਨੂੰ ਆਨੰਦਪੁਰ ਸਾਹਿਬ ਘਰੇ ਵਾਪਸ ਜਾਣ ਦੀ ਅਸੀਂ ਅਪੀਲ ਕਰਦੇ ਹਾਂ ਹਕੂਮਤ ਤੇ ਬਹੁਤ ਸਾਰੇ ਲੋਕ ਜਿਹੜੇ ਸਾਨੂੰ ਆਨੰਦਪੁਰ ਸਾਹਿਬ ਤੋਂ ਦੂਰ ਕਰਨਾ ਚਾਹੁੰਦੇ ਆ ਅਸੀਂ ਆਪ ਦਾ ਕੌਮੀ ਕਰ ਛੱਡ ਕੇ ਦੂਰ ਨਹੀਂ ਹੋ ਸਕਦੇ ਕੀਤਾ ਸਿਤਾ ਹੈ ਸਿੱਖੀ ਕੀਤਾ ਸਿਤਾ ਹੈ ਜਿਸ ਵਿੱਚ ਸ਼ਹੀਦ ਤਰਦੇ ਇਹ ਮੌਤ ਦੀ ਚਨਾ ਹੈ ਸਿੱਖੀ ਕੀਤਾ ਸਿਤਾ ਹੈ ਸਿੱਖੀ ਕੀਤਾ ਸਿਤਾ ਹੈ